ਜ਼ਿੰਦਗੀ ਵਿੱਚ ਨਾ ਬਹੁਤ ਵਾਰ ਅਜਿਹਾ ਹੁੰਦਾ ਗਾ, ਜਦੋਂ ਸਾਨੂੰ ਐਵੇਂ ਲੱਗਦਾ ਗਾ ਵੀ ਅਸੀਂ ਮਿਹਨਤ ਤਾਂ ਬਹੁਤ ਜ਼ਿਆਦਾ ਕਰ ਰਹੇ ਹਾਂ, ਪਰ ਸਾਨੂੰ ਜਿੰਨਾ ਪਰਮਾਤਮਾ ਤੋਂ ਫਲ ਮਿਲਣਾ ਚਾਹੀਦਾ, ਉਹ ਸਾਨੂੰ ਪਰਮਾਤਮਾ ਨਹੀਂ ਦੇ ਰਿਹਾ। ਹਰ ਕਿਸੇ ਪ੍ਰਾਣੀ ਨੂੰ, ਹਰ ਕਿਸੇ ਬੰਦੇ ਨੂੰ, ਹਰ ਕਿਸੇ ਇਨਸਾਨ ਨੂੰ ਇਹ ਸ਼ਿਕਵਾ ਜਿਹਾ ਰਹਿੰਦਾ ਕਿ ਅਸੀਂ ਇੰਨਾ ਕੁਛ ਕਰਦੇ ਹਾਂ, ਸਾਨੂੰ ਕੁਛ ਮਿਲਦਾ ਨਹੀਂ। ਅਸੀਂ ਇੰਨੀ ਮਿਹਨਤ ਵੀ ਕਰਦੇ ਹਾਂ, ਇੰਨਾ ਪੂਜਾ ਪਾਠ ਵੀ ਕਰਦੇ ਹਾਂ, ਰੱਬ ਨੂੰ ਵੀ ਧਿਆਉਂਦੇ ਹਾਂ, ਸੱਚੇ ਪਾਤਸ਼ਾਹ ਨੂੰ ਵੀ ਧਿਆਉਂਦੇ ਹਾਂ, ਹਰ ਧਰਮ ਨੂੰ ਮੰਨਦੇ ਹਾਂ, ਕਿਸੇ ਦਾ ਮਾੜਾ ਨਹੀਂ ਕਰਦੇ, ਫਿਰ ਵੀ ਸਾਨੂੰ ਰੱਬ ਓਨਾ ਕਿਉਂ ਨਹੀਂ ਦਿੰਦਾ ਜਿੰਨਾ ਸਾਨੂੰ ਮਿਲਣਾ ਚਾਹੀਦਾ। ਕੁਛ ਇਸੇ ਤਰ੍ਹਾਂ ਦੀ ਕਹਾਣੀ ਤੁਹਾਨੂੰ ਅੱਜ ਮੈਂ ਸੁਣਾਵਾਂਗਾ। ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਦਾਅਵਾ ਕਰਦਾ, ਵਾਅਦਾ ਨਹੀਂ, ਦਾਅਵਾ ਕਰਦਾ ਕਿ ਤੁਸੀਂ ਮੇਰੀ ਹਰ ਕਹਾਣੀ ਨੂੰ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ, ਆਪਣੇ ਬੱਚਿਆਂ ਦੇ ਵਿੱਚ ਬਹਿ ਕੇ ਸੁਣ ਸਕਦੇ ਹੋ। ਕਹਾਣੀ ਦੀ ਸ਼ੁਰੂਆਤ ਹੁੰਦੀ ਆ, ਇੱਕ ਕਿਸਾਨ ਆਪਣੇ ਕੋਲ ਜਿੰਨੀ ਪੈਲੀ ਆ, ਉਹਦੇ ਕੋਲੇ ਬਹੁਤ ਘੱਟ ਪੈਲੀ ਹੁੰਦੀ ਆ ਅਤੇ ਉਹਨੂੰ ਉਹ ਕਰਦਾ ਗਾ ਅਤੇ ਹਰ ਵਾਰ ਸੋਕਾ ਪੈ ਜਾਂਦਾ ਗਾ ਅਤੇ ਉਹਨੂੰ ਉਹਦੀ ਫਸਲ ਦੇ ਵਿੱਚੋਂ ਕੁਛ ਵੀ ਨਹੀਂ ਨਿਕਲਦਾ। ਤਾਂ ਉਹਨੂੰ ਸ਼ਿਕਵਾ ਹੁੰਦਾ, ਯਾਰ ਮੈਂ ਕੋਈ ਮਾੜਾ ਕੰਮ ਵੀ ਨਹੀਂ ਕਰਦਾ, ਮੈਂ ਰੱਬ ਨੂੰ ਧਿਆਉਣਾ ਵੀ ਬਹੁਤ ਆ, ਹੈ ਨਾ, ਅਤੇ ਫਿਰ ਵੀ ਰੱਬ ਮੇਰੇ ਨਾਲ ਮਾੜਾ ਕਿਉਂ ਕਰਦਾ? ਅਤੇ ਉਹਦੇ ਘਰ ਦਾ ਗੁਜ਼ਾਰਾ ਵੀ ਬੜਾ ਮੁਸ਼ਕਿਲ ਹੁੰਦਾ ਗਾ, ਕਿਉਂਕਿ ਉਹਦੀ ਜਿਹੜੀ ਘਰੋਂ ਹੁੰਦੀ ਆ, ਉਹ ਬਾਹਰ ਕੰਮ ਕਰਕੇ, ਹੈ ਨਾ, ਪੈਸਾ ਧੇਲਾ ਕਮਾ ਕੇ ਆਪਣੇ ਬੱਚਿਆਂ ਨੂੰ ਪਾਲਦੇ ਨੇ। ਅਤੇ ਜਿਹੜਾ ਕਿਸਾਨ ਹੁੰਦਾ ਗਾ, ਉਹ ਵੀ ਆਪਣੀ ਪੈਲੀ ਦਾ ਕੰਮ ਕਰਨ ਦੇ ਬਾਵਜੂਦ ਵੀ ਕਿਸੇ ਹੋਰ ਥਾਂ 'ਤੇ ਕੰਮ ਕਰਕੇ, ਹੈ ਨਾ, ਉਹ ਦੋ ਚਾਰ ਪੈਸੇ ਕਮਾਉਂਦਾ ਗਾ। ਪਰ ਉਹ ਕਹਿੰਦਾ ਗਾ ਵੀ ਯਾਰ ਇੰਨਾ ਮਿਹਨਤੀ ਵੀ ਆ ਮੈਂ, ਬਾਹਰ ਵੀ ਕੰਮ ਕਰਦਾ, ਆਪਣੀ ਪੈਲੀ ਵੀ ਸੰਭਾਲਦਾ, ਫਿਰ ਵੀ ਰੱਬ ਮੈਨੂੰ ਓਨਾ ਕਿਉਂ ਨਹੀਂ ਦੇ ਰਿਹਾ ਜਿੰਨਾ ਮੈਨੂੰ ਮਿਲਣਾ ਚਾਹੀਦਾ ਗਾ। ਸਾਡੇ ਆਮ ਹੀ ਹੈਗਾ ਕਿ ਹਰ ਕਿਸੇ ਬੰਦੇ ਨੂੰ ਸ਼ਿਕਵਾ ਰਹਿੰਦਾ ਹੀ ਹੈਗਾ ਕਿ ਯਾਰ ਮੈਂ ਕਿਸੇ ਦਾ ਮਾੜਾ ਵੀ ਨਹੀਂ ਕਰਦਾ, ਮੈਂ ਇੰਨਾ ਭਜਨ ਪਾਠ ਵੀ ਕਰਦਾ, ਕਿਸੇ ਦਾ ਮਾੜਾ ਨਹੀਂ ਸੋਚਦਾ, ਹੈ ਨਾ, ਮੈਨੂੰ ਫਿਰ ਵੀ ਇੰਨਾ ਕਿਉਂ ਦੁੱਖ ਦਿੰਦਾ ਰੱਬ, ਹੈ ਨਾ। ਅਤੇ ਉਹ ਇੱਕ ਦਿਨ ਕੀ ਕਰਦਾ, ਆਪਣੀ ਵਹੁਟੀ ਨਾਲ ਸਲਾਹ ਕਰਕੇ ਪਿੰਡ ਵਿੱਚ ਵੱਸਦੇ ਨਾ ਇੱਕ ਡੇਰੇ ਦੇ ਵਿੱਚ ਉਹ ਚਲਾ ਜਾਂਦਾ। ਉੱਥੇ ਇੱਕ ਮਹਾਤਮਾ ਜੀ ਰਹਿੰਦੇ ਹੁੰਦੇ ਨੇ। ਉਸ ਮਹਾਤਮਾ ਜੀ ਨੂੰ ਜਾ ਕੇ ਆਪਣੀ ਸਾਰੀ ਕਹਾਣੀ ਦੱਸਦਾ ਗਾ ਵੀ ਮਹਾਤਮਾ ਜੀ, ਮੇਰੇ ਨਾਲ ਆਹ ਬੀਤ ਰਹੀ ਆ, ਪਰ ਮੈਨੂੰ ਸ਼ਿਕਵਾ ਬਹੁਤ ਆ ਪਰਮਾਤਮਾ ਨਾਲ ਵੀ ਮੈਨੂੰ ਜਿਹੜੀ ਚੀਜ਼ ਮਿਲਣੀ ਚਾਹੀਦੀ ਆ ਉਹ ਨਹੀਂ ਮਿਲ ਰਹੀ। ਜਾਣੀ ਮੈਂ ਮਿਹਨਤ ਬਹੁਤ ਕਰਦਾ ਗਾ, ਪਰ ਮੈਨੂੰ ਜਿਹੜਾ ਮਿਲਣਾ ਚਾਹੀਦਾ ਫਲ, ਜਿੰਨਾ ਮਿਲਣਾ ਚਾਹੀਦਾ, ਹੈ ਨਾ, ਉਹ ਨਹੀਂ ਮਿਲਦਾ, ਪਰ ਮੈਨੂੰ ਉਲਟਾ ਉਹਦਾ ਹਾਨੀ ਹੀ ਮਿਲ ਜਾਂਦੀ ਆ ਹਮੇਸ਼ਾ ਦੀ ਹਮੇਸ਼ਾ। ਤਾਂ ਉਹ ਮਹਾਤਮਾ ਜੀ ਬਹੁਤ ਭਜਨ ਬੰਦਗੀ ਵਾਲੇ ਹੁੰਦੇ ਨੇ। ਉਹ ਕਹਿੰਦੇ ਨੇ ਕਿ ਵੀ ਬੈਠ, ਮੈਂ ਤੈਨੂੰ ਦੋ ਕਹਾਣੀਆਂ ਸੁਣਾਉਣਾ, ਤੂੰ ਫਿਰ ਮੈਨੂੰ ਤੈਨੂੰ ਗੱਲ ਸੌਖੀ ਸਮਝ ਆ ਜੂਗੀ।
ਉਹ ਇੱਕ ਵਾਰ ਕਹਿੰਦਾ ਇੱਕ ਜੰਗਲ ਦੇ ਵਿੱਚ ਇੱਕ ਲੱਕੜਹਾਰਾ ਗਿਆ। ਲੱਕੜਹਾਰੇ ਨੇ ਵੇਖਿਆ ਨਾ ਇੱਕ ਸੱਪ ਜਿਹੜਾ ਇੱਕ ਜਾਲ ਦੇ ਵਿੱਚ ਫਸਿਆ ਹੋਇਆ ਸੀਗਾ, ਅਤੇ ਉਸ ਜਾਲ ਨੂੰ ਉਹ ਕਹਿੰਦਾ ਵੀ ਉਹ ਸੋਚਦਾ ਗਾ ਵੀ ਯਾਰ ਜੇ ਮੈਂ ਇਹਨੂੰ ਸੱਪ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗਾ, ਹੋ ਸਕਦਾ ਇਹ ਮੈਨੂੰ ਡੰਗ ਹੀ ਮਾਰ ਦੇ, ਹੈ ਨਾ, ਮੈਨੂੰ ਹਾਨੀ ਹੋ ਜੇ। ਪਰ ਉਹਦੇ ਵਿੱਚ ਫਿਰ ਵੀ ਨਾ ਕੋਈ ਇਨਸਾਨੀਅਤ ਜਾਗ ਪੈਂਦੀ ਆ। ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਹੈ ਨਾ, ਵੀ ਇਹਨੂੰ ਮੈਂ ਕੱਢ ਹੀ ਦਿੰਦਾ। ਅਤੇ ਉਹਨੂੰ ਉਹ ਸੱਪ ਨੂੰ ਕਿਸੇ ਨਾ ਕਿਸੇ ਤਰੀਕੇ ਨਾ ਉਹ ਜਾਲ ਦੇ ਵਿੱਚੋਂ ਰਿਹਾ ਕਰ ਦਿੰਦਾ ਗਾ। ਜਦੋਂ ਹੀ ਉਹਨੂੰ ਰਿਹਾ ਕਰਦਾ ਗਾ ਨਾ, ਤਾਂ ਸੱਪ ਬੋਲਦਾ ਗਾ ਵੀ ਤੂੰ ਮੈਨੂੰ ਮੇਰਾ ਭਲਾ ਕੀਤਾ, ਹੈ ਨਾ, ਮੈਨੂੰ ਆਜ਼ਾਦ ਕੀਤਾ, ਮੈਂ ਤੈਨੂੰ ਇਸ ਬਦਲੇ ਕੁਛ ਦੇਣਾ ਚਾਹੁੰਦਾ ਗਾ। ਅਤੇ ਉਹ ਲੱਕੜਹਾਰਾ ਕਹਿੰਦਾ ਵੀ ਦੱਸੋ ਤੁਸੀਂ ਮੈਨੂੰ ਮੇਰੀ ਕੀ ਸੇਵਾ ਕਰ ਸਕਦੇ ਹੋ, ਹੈ ਨਾ। ਅਤੇ ਉਹ ਕਹਿੰਦਾ ਵੀ ਚੱਲ ਮੈਂ ਤੈਨੂੰ ਇੱਕ ਗੁਫਾ 'ਚ ਲੈ ਕੇ ਚੱਲਦਾ ਗਾ। ਅਤੇ ਉਹ ਉਸਦੇ ਮਗਰ ਚਲਾ ਜਾਂਦਾ ਲੱਕੜਹਾਰਾ। ਅਤੇ ਜਦੋਂ ਹੀ ਉਹ ਗੁਫਾ ਦੇ ਵਿੱਚ ਜਾਂਦੇ ਨੇ, ਉਹਦੇ ਵਿੱਚ ਇੱਕ ਧਨ ਦੌਲਤ ਪਈ ਹੁੰਦੀ ਹੈਗੀ, ਖਜ਼ਾਨੇ ਪਏ ਹੁੰਦੇ ਨੇਗੇ। ਅਤੇ ਉਹ ਕਹਿੰਦਾ ਵੀ ਤੂੰ ਆਪਣੀ ਲੋੜ ਅਨੁਸਾਰ, ਹੈ ਨਾ, ਇੱਥੋਂ ਲੈ ਜਾ ਅਤੇ ਵੀ ਟਾਈਮ ਨਾਲ ਚਲਾ ਜਾਈਂ। ਉਹ ਕਹਿੰਦਾ ਠੀਕ ਆ। ਜਦੋਂ ਉਹ ਅੰਦਰ ਜਾਂਦਾ ਗਾ ਤਾਂ ਉਹਦਾ ਮਨ ਲਲਚਾ ਜਾਂਦਾ ਗਾ। ਉਹ ਕਹਿੰਦਾ ਵੀ ਜਿਹੜਾ ਇੰਨਾ ਧਨ ਖਜ਼ਾਨਾ ਪਿਆ ਗਾ, ਹੈ ਨਾ, ਮੈਂ ਸਾਰੇ ਦਾ ਸਾਰਾ ਹੀ ਚੱਕ ਕੇ ਲੈ ਜਾਂਦਾ ਗਾ। ਕਿਹੜਾ ਇੱਥੇ ਵਾਰ ਵਾਰ ਆਊਗਾ, ਕਿਹੜਾ ਇੱਥੇ ਹੱਡੀਆਂ ਘਸਾਊਗਾ, ਹੈ ਨਾ, ਕਿਹੜਾ ਲੱਕੜਾਂ ਕੱਟ ਕੱਟ ਕੇ ਘਰੇ ਲੈ ਕੇ ਜਾਊਗਾ, ਵਧੀਆ ਜ਼ਿੰਦਗੀ ਬਤੀਤ ਕਰਾਂਗੇ ਆਪਾਂ। ਅਤੇ ਉਹ ਕੀ ਕਰਦਾ ਗਾ, ਜਦੋਂ ਉਹ ਸਾਰਾ ਕੁਛ ਸਮੇਟਣ ਦੀ ਗੱਲ ਕਰਦਾ ਗਾ, ਹੈ ਨਾ, ਸਾਰਾ ਕੁਛ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰਦਾ ਗਾ, ਤਾਂ ਕੀ ਹੁੰਦਾ, ਅਚਾਨਕ ਹੀ ਨਾ ਰੌਸ਼ਨੀਆਂ ਬੰਦ ਹੋ ਜਾਂਦੀਆਂ ਨੇਗੀਆਂ। ਰੌਸ਼ਨੀਆਂ ਬੰਦ ਹੋਣ ਦਾ ਮਤਲਬ ਇਹ ਹੁੰਦਾ ਗਾ ਕਿ ਬਈ ਨਾ ਜਿਹੜਾ ਗੁਫਾ ਦਾ ਦਰਵਾਜ਼ਾ ਹੁੰਦਾ ਗਾ, ਉਹ ਬੰਦ ਹੋ ਜਾਂਦਾ ਗਾ। ਅਤੇ ਉਸ ਨੂੰ ਜਿਹੜੇ ਗੁਫਾ ਦੇ ਵਿੱਚ ਇੱਕ ਮਹਾਤਮਾ ਜੀ ਰਹਿੰਦੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਵੀ ਤੂੰ ਸੱਪ ਨੂੰ ਤੈਨੂੰ ਕੁਛ ਅਜਿਹਾ ਕਰਨ ਨੂੰ ਕਿਹਾ ਸੀਗਾ ਜਿਹੜਾ ਤੂੰ ਸ਼ਾਇਦ ਭੁੱਲ ਗਿਆ। ਉਹਨੇ ਕਿਹਾ ਸੀ ਵੀ ਲੋੜ ਅਨੁਸਾਰ ਜਿੰਨਾ ਤੈਨੂੰ ਇੱਥੋਂ ਚਾਹੀਦਾ ਗਾ, ਹੈ ਨਾ, ਤੂੰ ਇੱਥੋਂ ਲੈ ਜਾ, ਪਰ ਤੂੰ ਆਪਣੇ ਮਨ ਦੇ ਵਿੱਚ ਲਾਲਚ ਧਾਰਿਆ ਅਤੇ ਇੱਥੋਂ ਸਾਰਾ ਖਜ਼ਾਨਾ ਲਿਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਉਹਦੀਆਂ ਗੱਲਾਂ ਸੁਣਦਾ ਗਾ ਤਾਂ ਜਦੋਂ ਉਹ ਬਾਹਰ ਜਦੋਂ ਉਹ ਉਹਦੀਆਂ ਗੱਲਾਂ ਸੁਣਦਾ ਗਾ ਤਾਂ ਜਦੋਂ ਉਹ ਪਲਟ ਕੇ ਵੇਖਦਾ ਗਾ ਤਾਂ ਜਿੰਨੇ ਦਾ ਜਿੰਨਾ ਖਜ਼ਾਨਾ ਹੁੰਦਾ, ਹੈ ਨਾ, ਉਹ ਸਾਰੇ ਦਾ ਸਾਰਾ ਗਾਇਬ ਹੋ ਜਾਂਦਾ ਗਾ। ਅਤੇ ਉਹਨੂੰ ਆਪਣੇ ਆਪ 'ਤੇ ਸ਼ਿਕਵਾ ਬਹੁਤ ਹੁੰਦਾ ਗਾ ਵੀ ਯਾਰ ਮੈਨੂੰ ਜਿੰਨਾ ਮਾਲਕ ਦੇ ਰਿਹਾ ਸੀ, ਹੈ ਨਾ, ਮੈਂ ਉਹ ਤੋਂ ਵੱਧ ਚਾਹਿਆ। ਜੇ ਮੈਨੂੰ ਮੈਂ ਚੰਗਾ ਹੁੰਦਾ, ਹੈ ਨਾ, ਤਾਂ ਮੈਂ ਚੰਗੇ ਦੇ ਲਈ ਮੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਜਿੰਨਾ ਮੇਰੇ ਕੋਲ ਹੈਗਾ ਸੀਗਾ ਮੈਨੂੰ ਉਨਾ ਹੀ ਲਿਜਾ ਕੇ ਘਰੇ ਲੈ ਜਾਣਾ ਚਾਹੀਦਾ ਸੀਗਾ। ਸੋ ਫਿਰ ਉਹਨੂੰ ਮਹਾਤਮਾ ਜੀ ਦੂਜੀ ਕਹਾਣੀ ਸੁਣਾਉਂਦੇ ਨੇ ਕਿ ਇੱਕ ਵਾਰੀ ਕੀ ਹੁੰਦਾ ਗਾ, ਇੱਕ ਸ਼ਿਕਾਰੀ ਨਾ ਸ਼ਿਕਾਰ ਖੇਡਣ ਜੰਗਲ ਦੇ ਵਿੱਚ ਜਾਂਦਾ ਗਾ। ਜੰਗਲ ਦੇ ਵਿੱਚ ਉਹ ਜਦੋਂ ਹੀ ਜਾਂਦਾ ਤਾਂ ਉਹਦੀ ਨਜ਼ਰੀ ਇੱਕ ਹਿਰਨ ਪੈਂਦਾ ਗਾ। ਉਹ ਹਿਰਨ 'ਤੇ ਨਿਸ਼ਾਨਾ ਸਾਧਣ ਦੀ ਕੋਸ਼ਿਸ਼ ਕਰਦਾ, ਪਰ ਉਹ ਹਰ ਵਾਰ ਹਿਰਨ ਬਚ ਜਾਂਦਾ ਅਤੇ ਉਹ ਇੱਕ ਦਿਨ ਦੇ ਵਿੱਚ ਸ਼ਿਕਾਰ ਨਹੀਂ ਕਰ ਪਾਉਂਦਾ ਅਤੇ ਉਹ ਦੁਬਾਰਾ ਫਿਰ ਜਾਂਦਾ ਗਾ। ਦੁਬਾਰਾ ਫਿਰ ਨਹੀਂ ਉਹਦੇ ਹੱਥ ਵਿੱਚ ਆਉਂਦਾ ਅਤੇ ਉਹ ਭੱਜ ਜਾਂਦਾ ਗਾ। ਫਿਰ ਇੱਕ ਵਾਰੀ ਉਹ ਕੀ ਹੁੰਦਾ ਗਾ, ਉਹਨੂੰ ਉਹ ਕਾਬੂ ਕਰ ਲੈਂਦਾ ਜਾਲ ਦੇ ਮਾਧਿਅਮ ਰਾਹੀਂ।
ਜਦੋਂ ਹੀ ਜਾਲ ਦੇ ਨਾਲ ਉਹਨੂੰ ਕਾਬੂ ਕਰਦਾ ਗਾ, ਅਤੇ ਉਹ ਕੀ ਹੁੰਦਾ ਗਾ, ਉਹ ਜਾਲ ਦੇ ਵਿੱਚੋਂ ਵੀ ਨਿਕਲ ਜਾਂਦਾ ਅਤੇ ਉਹ ਭੱਜ ਜਾਂਦਾ ਗਾ। ਅਤੇ ਜਿਹੜਾ ਸ਼ਿਕਾਰੀ ਹੁੰਦਾ ਉਹ ਤਾਂ ਬਹੁਤ ਕ੍ਰੋਧਵਾਨ ਹੁੰਦਾ ਗਾ ਵੀ ਇਹ ਮੇਰੇ ਹੱਥ ਹੀ ਨਹੀਂ ਆ ਰਿਹਾ, ਅਤੇ ਉਹ ਉਹਦਾ ਪਿੱਛਾ ਕਰਦਾ ਕਰਦਾ ਜੰਗਲ ਦੇ ਵਿੱਚ ਫਿਰ ਦੁਬਾਰਾ ਚਲਾ ਜਾਂਦਾ ਗਾ। ਜੰਗਲ ਦੇ ਵਿੱਚ ਉਹ ਦੁਬਾਰਾ ਜਦੋਂ ਹੀ ਚਲਾ ਜਾਂਦਾ ਗਾ, ਤਾਂ ਉਹ ਇੱਕ ਨਾ ਭੱਜਦਾ ਭੱਜਦਾ ਇੱਕ ਖੂਹ 'ਚ ਡਿੱਗ ਪੈਂਦਾ। ਅਤੇ ਜਦੋਂ ਉਹ ਖੂਹ 'ਚ ਡਿੱਗੇ ਹੋਏ ਹਿਰਨ ਨੂੰ ਵੇਖਦਾ ਗਾ, ਤਾਂ ਉਹਨੂੰ ਚਾਅ ਚੜ੍ਹ ਜਾਂਦਾ ਵੀ ਹੁਣ ਤਾਂ ਮੈਂ ਹਿਰਨ ਨੂੰ ਫੜ ਲਿਆ, ਵੀ ਹੁਣ ਨਹੀਂ ਇਹ ਕਿਤੇ ਜਾ ਸਕਦਾ। ਪਰ ਜਦੋਂ ਹੀ ਉਹ ਪਿੱਛੇ ਮੁੜ ਕੇ ਵੇਖਦਾ ਗਾ, ਤਾਂ ਉਹਦੇ ਵੱਲ ਇੱਕ ਜਿਹੜਾ ਜੰਗਲੀ ਸ਼ੇਰ ਹੁੰਦਾ ਗਾ ਸ਼ੇਰ ਹੁੰਦਾ ਗਾ, ਉਹ ਵਧਿਆ ਆ ਰਿਹਾ ਹੁੰਦਾ ਗਾ। ਉਹ ਸੋਚਦਾ ਵੀ ਜੇ ਮੈਂ ਹਿਰਨ ਦਾ ਸ਼ਿਕਾਰ ਕਰਨਾ ਚਾਹੂੰਗਾ ਤਾਂ ਮੈਂ ਮਾਰਿਆ ਜਾਊਂਗਾ, ਜੇ ਇਹਨੂੰ ਮੈਂ ਛੱਡ ਦੇਵਾਂ ਤਾਂ ਹੋ ਸਕਦਾ ਮੈਂ ਬਚ ਜਾਵਾਂ। ਅਤੇ ਫਿਰ ਉਹ ਕੀ ਕਰਦਾ ਗਾ, ਉਹਨੂੰ ਛੱਡ ਕੇ ਚਲਾ ਜਾਂਦਾ ਗਾ। ਇਹ ਦੋਵੇਂ ਕਹਾਣੀਆਂ ਸੁਣ ਕੇ ਮਹਾਤਮਾ ਜੀ ਦੀਆਂ, ਜਿਹੜਾ ਕਿਸਾਨ ਉਹਦੇ ਸਾਹਮਣੇ ਬੈਠਾ ਹੁੰਦਾ ਗਾ, ਤਾਂ ਉਹਨੂੰ ਪਸ਼ਚਾਤਾਪ ਹੁੰਦਾ ਆਪਣੇ ਆਪ 'ਤੇ ਵੀ ਹਾਂ, ਮੈਨੂੰ ਹੁਣ ਮਹਿਸੂਸ ਹੋਇਆ, ਮੈਨੂੰ ਸਮਝ ਲੱਗ ਗਈ ਕਿ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਆਪਣਾ ਕਰਮ ਕਰਦੇ ਰਹੋ, ਹੋ ਸਕਦਾ ਪਰਮਾਤਮਾ ਨੇ ਤੁਹਾਡੇ ਲਈ ਅਜਿਹਾ ਸੋਚਿਆ ਹੋਵੇ ਜਿਹੜਾ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਸੋ ਕਰਮ ਦੇ ਵਿੱਚ ਹਮੇਸ਼ਾ ਵਿਸ਼ਵਾਸ ਰੱਖੋ, ਭਜਨ ਪਾਠ ਕਰੋ, ਬੰਦਗੀ ਕਰੋ, ਕਿਸੇ ਦਾ ਮਾੜਾ ਨਾ ਸੋਚੋ। ਜੇ ਤੁਹਾਨੂੰ ਸ਼ਿਕਵਾ ਵੀ ਹੁੰਦਾ ਗਾ ਤਾਂ ਤੁਸੀਂ ਠਹਿਰਾਅ ਕਰੋ, ਕਿਉਂਕਿ ਪਰਮਾਤਮਾ ਨੇ ਹੋ ਸਕਦਾ ਤੁਹਾਡੇ ਲਈ ਕੋਈ ਹੋਰ ਵੀ ਚੰਗਾ ਸੋਚਿਆ ਹੋਵੇ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਸਾਹਮਣੇ ਮੈਂ ਹੋਰ ਚੰਗੀਆਂ ਚੰਗੀਆਂ ਵੀਡੀਓ, ਚੰਗੀਆਂ ਚੰਗੀਆਂ ਗੀਤ, ਕਵਿਤਾਵਾਂ, ਜਿਹੜੀਆਂ ਵੀ ਜਿਹੜੀ ਵੀਡੀਓ ਮੈਂ ਬਣਾਉਣਾ ਗਾ, ਉਹ ਤੁਹਾਡੇ ਸਾਹਮਣੇ ਆ ਸਕਣ। ਜੇ ਤੁਸੀਂ ਇਸ ਵੀਡੀਓ ਨੂੰ, ਇਸ ਕਹਾਣੀ ਨੂੰ ਤੁਸੀਂ YouTube 'ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਮਿੱਤਰਾਂ, ਸਕੇ ਸੰਬੰਧੀਆਂ, ਰਿਸ਼ਤੇਦਾਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਆ ਕਰੋ, ਕਿਉਂਕਿ ਮੈਨੂੰ ਹਮੇਸ਼ਾ ਹੀ ਇਸ ਗੱਲ ਦਾ ਯਕੀਨ ਰਹਿੰਦਾ, ਖੁਸ਼ੀ ਰਹਿੰਦੀ ਆ ਕਿ ਮੈਂ ਕੋਈ ਵੀ ਵੀਡੀਓ ਅਜਿਹੀ ਨਹੀਂ ਬਣਾਉਂਦਾ ਕਿ ਜਿਹੜੀ ਅਸੀਂ ਪਰਿਵਾਰ ਦੇ ਵਿੱਚ, ਮੈਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਨਾ ਦੇਖ ਸਕੋ। ਧੰਨਵਾਦ।